ਹੁੰਦਾ ਕੀ ਆ ਭਾਜੀ, ਇਹ ਕੱਛੇ ਤੁਸੀਂ ਕਿੱਥੋਂ ਲਿਆਂਦੇ ਆ? ਦੇਖ, ਉਹ ਸਾਨੂੰ ਰੁੱਸੀ ਨੂੰ ਮਨਾਉਣ ਜੋਗਾ ਟਾਈਮ ਨਹੀਂ, ਬੱਤੀ ਫਿਰਦੀ ਐ ਕਾਊ ਮਾਊ। ਓ ਯਾਰ, ਕੱਛੇ ਸਿੱਧੇ ਕਰਕੇ ਆ ਮੇਰਾ ਭਰਾ, ਪਹਿਲੀ ਵਾਰ ਤੈਨੂੰ ਮੈਂ ਕੱਛਿਆਂ ਨੂੰ ਟੱਚ ਕਰਨ ਦੇਣ ਲੱਗਾ।
ਟੱਚ ਵੀ ਨਾ ਕਰਾਂ ਮਾਮਾ, ਕੋਈ ਇਨਫੈਕਸ਼ਨ ਹੋ ਜੂ ਮੈਨੂੰ।
ਹੈਲੋ। ਆ ਯਾਰ, ਮੈਂ ਇੱਕ ਤਾਂ ਭੈਣ ਚੋ, ਮੈਂ ਸੱਚੀ ਦੱਸਾਂ, ਤਾਂ ਜਿਹੜਾ
ਭਰਾਵਾ, ਮੈਂ ਕਿਹਾ।
ਬਈ ਮੈਂ ਕਿਹਾ ਸ਼ਾਇਦ ਹੋਵੇ।
ਐਵੇਂ।
ये आपका इंतजार था, आइए आपका ਪ੍ਰਧਾਨ ਜੀ ਆ ਗਿਆ। ਉੱਠੇ ਯਾਰ, ਤੁਸੀਂ ਕੁਰਸੀਆਂ ਛੱਡ ਦੇਈਦਾ ਹੁੰਦਾ। आपका इंतजार है। ਲਓ ਜੀ, ਦੇਰ ਆਏ ਦਰੁਸਤ ਹੈ। ਓ ਮਾਈ ਗੌਡ, ਤਾੜੀਆਂ, ਤਾੜੀਆਂ, ਤਾੜੀਆਂ। ਆਜੋ ਜੀ, ਆਜੋ ਪ੍ਰਧਾਨ ਜੀ ਸਾਰੇ। ਲਓ ਜੀ, ਸਤਿ ਸ੍ਰੀ ਅਕਾਲ ਜੀ। ਕੋਈ ਗੱਲ ਨਹੀਂ, ਆਜੋ ਪ੍ਰਧਾਨ ਜੀ, ਆਜੋ, ਆਜੋ। ਮਾਈ ਗੌਡ, ਧੰਨ ਭਾਗ ਜੋ ਦਰਸ਼ਨ ਹੋਏ ਤੁਹਾਡੇ।
ਫੁੱਲ ਸਿੱਟੀ ਜਾਂਦੀਆਂ।
ਓਹੋ ਹੋ।
ਸਵੇਰ ਦੇ ਤੇਰੇ ਵਾਲ ਹੁਣ ਕਟਾ ਹੋਏ ਆ, ਮੈਨੂੰ ਇਹ ਦੱਸ।
ਐਸਾ ਕਿਹੜਾ ਧੰਮੀ ਪਾਰਲੀਮੈਂਟ ਦੀ ਮੀਟਿੰਗ 'ਚ ਬਿਜ਼ੀ ਆ ਜਿਹੜਾ ਤੇਰੇ ਵਾਲ ਹੀ ਨਹੀਂ ਉਹ ਕੱਟਣ ਡਿਆ? ਸਾਰਾ ਦਿਨ ਰਾਤ ਸੁੱਤਾ ਹੀ ਰਹਿੰਦਾ।
ਉਹ ਨਹੀਂ, ਨਹੀਂ। ਫੋਟੋ ਲੈ, ਫੋਟੋ ਕਹੀ ਜਾਂਦੀ।
ਬਹੁਤ ਤੂੰ ਅਮੀਰ ਖਾਨ ਨਾਲ ਰਹਿਣਾ ਆ, ਗਿੱਡੀ ਉਹਦਾ ਮਾਸਟਰ ਸ਼ੈਫ ਹੁੰਦਾ ਆ।
ਲੜੀ ਜਾਂਦੀਆਂ, ਇੱਕ ਦੂਜੇ 'ਚ ਵੱਜਦੀਆਂ ਫਿਰਦੀਆਂ ਮੇਰੇ ਨਾਲ।
ਲੈ।
ਉਹ
ਕੋ ਕੰਮ ਨਾ ਕੋ ਕਾਰ ਦਾ।
ਬੁੱਢੇ ਨੂੰ ਦੇ ਤੀਆਂ ਚਵਲਾਂ।
ਲੈ ਦੇ ਲਾ, ਜਸਟ do it ਪਾਉਂਦਾ ਆ, just do it. What you mean? ਇਹ ਜਸਟ do it ਦਾ ਲੈ ਹੁਣ ਮੁੱਛਾਂ ਹੀ ਮਰੋੜੀ ਜਾਊਂਗਾ ਕਿ ਕੋਈ ਕੰਮ ਧੰਦੇ ਦਾ ਵੀ ਕਰੂੰਗਾ? ਓ ਯਾਰ, ਕੱਛੇ ਸਿੱਧੇ ਕਰਕੇ ਆ ਮੇਰਾ ਭਰਾ, ਪਹਿਲੀ ਵਾਰ ਤੈਨੂੰ ਮੈਂ ਕੱਛਿਆਂ ਨੂੰ ਟੱਚ ਕਰਨ ਦੇਣ ਲੱਗਾ।
ਟੱਚ ਵੀ ਨਾ ਕਰਾਂ ਮਾਮਾ, ਕੋਈ ਇਨਫੈਕਸ਼ਨ ਹੋ ਜੂ ਮੈਨੂੰ।
ਹੈਲੋ।
ਮੇਰੇ ਮੁੰਡੇ ਨੂੰ ਬਿਮਾਰੀ ਲੱਗੀ ਆ।
ਕੱਛਿਆਂ ਵੱਲ ਧਿਆਨ ਦੇ, ਮੈਨੂੰ ਲੱਗਦਾ ਤੇਰੀ ਵੀ ਨਿਗਾਹ ਘਟ ਜਾਣੀ ਆ।
ਉਹ ਚੁੰਡੀਆਂ ਲਿਆ ਜਿਹੜੀਆਂ, ਉਹ ਕੱਢ ਕੇ ਲਿਆ।
ਟੰਗੇ ਆ। ਲੈ, ਪਤਾ ਕਿੰਨੇ ਦੀਆਂ ਆ?
ਮੈਂ ਲਿਆਉਂਦਾ ਚੁੰਡੀਆਂ।
ਨਵੀਆਂ ਚੁੰਡੀਆਂ ਮੰਗਦਾ ਮੈਂ।
ਕਿੱਥੇ ਆ ਚੁੰਡੀਆਂ? ਹਾਏ ਵੇ, ਉਹ ਤਾਂ ਮੈਂ ਨਵੀਆਂ
ਓ ਸਾਤੋਂ ਰੁੱਸੀ ਨੂੰ ਮਨਾਉਣ ਜੋਗਾ ਟਾਈਮ ਨਹੀਂ, ਬੱਤੀ ਪਿੱਛੇ ਘੁੰਮਦੀ ਆ ਕਾਊ ਮਾਊ।
ਦੇਖ ਉਦਾਂ ਮਨੀ ਤੂੰ ਸਵੇਰ
ਹਾਏ ਓ ਰੱਬਾ।
ਮੇਰੇ ਰੱਬਾ, ਨਵੀਆਂ ਚੁੰਡੀਆਂ ਚੱਕ ਲਿਆ ਆ ਕੁੱਤੇ ਦਾ ਹੱਡ ਹਰਾਮ ਦਾ। ਹਰਾਮ ਦਿਆ, ਮੇਰਾ ਢਿੱਡ ਅੱਗੇ ਦੁਖਦਾ, ਮੈਨੂੰ ਨਾ ਸਤਾ।
ਤੈਨੂੰ ਬੋਲਣ ਨੂੰ ਕੌਣ ਕਹਿੰਦਾ?
ਹਾਂ, ਕੀ ਚੱਜ ਕਰਨ ਲੱਗਾ ਤੂੰ?
ਚੱਜ ਨਹੀਂ ਕਰਨਾ, ਗਲ ਗਈਆਂ ਚੁੰਡੀਆਂ। ਵਾਹ ਭੈਣ ਚੋ, ਕੱਛੇ ਦਾ ਕੀ ਬਣ ਗਿਆ ਓਏ?
ਆਕੜ ਗਏ, ਆਕੜ ਗਏ, ਮਹਾ ਮਰ ਗਏ ਆ ਵਿਚਾਰੇ।
ਮਰ ਮੁਰ ਨਹੀਂ ਗਏ, ਇਹ ਨਹੀਂ ਮਰ ਸਕਦੇ। ਵੇ ਚੱਡੀ ਵੇ ਗੱਡੀ ਫਰੀ।
ਉਹ ਹਰਾਮ ਦਿਆ, ਢਿੱਡ ਦੁਖਦਾ ਮੇਰਾ, ਉਹ ਕੁੱਤੇ ਦਿਆ ਹੱਡਾ, ਮਰ ਗਏ ਇਹ।
ਗੱਲ ਸੁਣ।
ਨਵੀਆਂ ਚੁੰਡੀਆਂ।
ਇਹਨਾਂ ਨੂੰ ਨਾ ਜੀ ਨੇ, ਨਹੀਂ ਨਵੀਆਂ ਚੁੰਡੀਆਂ, ਅੱਖਾਂ 'ਚ ਮਿੱਟੀ ਪੈ ਗਈ ਮੇਰੇ ਹਰਾਮ ਦਿਆ।
ਤੂੰ ਆਪਣੀਆਂ ਅੱਖਾਂ ਬੰਦ ਰੱਖ, ਤੈਨੂੰ ਖੋਲਣ ਨੂੰ ਕੌਣ ਕਹਿੰਦਾ? ਦੇ।
ਹਾਏ ਓ ਰੱਬਾ,
ਗਾਂਹ ਜਦੋਂ ਨਾ ਮੇਰੇ ਨਿਆਣੇ ਹੋ ਗਏ, ਉਦੋਂ ਉਹਨੇ ਕਹਿਣਾ ਸਾਡੇ ਭਾਈਏ ਦਾ ਇਤਿਹਾਸ ਆ ਇਹ ਕੱਛਿਆਂ ਵਿੱਚ ਬਹੁਤ ਤਕੜਾ।
ਹਾਂ।
ਪੜਦੇ 'ਚ ਉਹਨਾਂ ਦੇ ਕੰਨਾਂ 'ਚ ਦੱਸਣਾ, ਜੇ ਉਹਨਾਂ ਦੀ ਬੁੜੀ ਸੁਣ
ਕੋਈ ਸ਼ਰਮ ਕਰ, ਚੁੰਡੀਆਂ ਨਵੀਆਂ ਚੱਕ ਲਿਆ, ਮੈਨੂੰ ਨਹੀਂ ਲੋੜ ਚੁੰਡੀਆਂ ਦੀ। ਇੱਥੇ ਗੰਦ ਤੇ ਲਾਈ ਜਾਂਦਾ।
ਹੈਲੋ, ਐਕਸਕਿਊਜ਼ ਮੀ, ਇਸ ਘਰ 'ਚ ਡੈਡੀ ਕੰਧ ਖੜੀ ਹੋ ਜੂਗੀ ਜੇ ਮੇਰੇ ਕੱਛਿਆਂ ਨੂੰ ਕਿਸੇ ਨੇ ਬੋਲਿਆ।
ਬੋਲਣਾ ਹੀ ਆ, ਗੰਦ ਤਾਂ ਗੰਦਾ ਹੀ ਆ।
ਮੈਂ ਡੈਡੀ ਫਾਹਾ ਲੈ ਲੈਣਾ ਜੇ ਮੇਰੇ ਕੱਛਿਆਂ ਨੂੰ ਅੱਜ ਤੋਂ ਬਾਅਦ ਕਦੀ ਬੋਲਿਆ ਕਿਸੇ ਨੇ।
ਅੱਛਾ, ਪਾਟੇ ਕੱਛਿਆਂ ਦੀ ਖਾਤਰ।
ਸਾਰੀ ਦੁਨੀਆ ਪਾਟੀ ਆ, ਸਾਰਾ ਜਹਾਨ ਪਾਟਾ ਆ, ਤੈਨੂੰ ਮੇਰੇ ਕੱਛੇ ਹੀ ਦੀਂਹਦੇ ਆ। ਦੇਖ, ਐਲਕੋਸਟਾ ਉੱਪਰ ਲੈ ਕੇ ਆਉਣਾ ਸ਼ੇਰ ਜਿਹਾ। ਆਹ ਦੇਖ ਲੈ, ਕ੍ਰੋਕੋਡਾਈਲ ਉੱਪਰ ਲੈ ਕੇ ਆਉਣਾ, ਦੇਖ। ਸਾਨੂੰ ਰੁੱਸੀ ਨੂੰ ਮਨਾਉਣ ਜੋਗਾ ਟਾਈਮ ਨਹੀਂ।
ਵੀ ਮੇਰਾ ਤਾਂ ਦੁਖਦਾ ਸਿਰ, ਮੇਰੇ ਤੋਂ ਤਾਂ ਨਹੀਂ ਨਾ ਸਿਰ ਭਕਾਈ ਹੁੰਦਾ ਮਨੀ। ਹਨਾ, ਇਹ ਆ ਜਿਹੜਾ ਗੰਦ ਚੱਕੀ ਫਿਰਦਾ ਹਨਾ, ਇਹ ਤੂੰ ਇਹਨੂੰ ਕਿਤੇ ਜਾਣ ਦੇ, ਮੈਂ ਸੱਚੀ ਕਹਿੰਦੀ, ਮੈਨੂੰ
ਆ ਦੇਖੋ, ਆ ਚੁੰਡੀ ਹੈਗੀ ਆ।
ਮੈਂ ਸੱਚੀ ਇਹਨਾਂ ਨੂੰ ਅੱਗ ਲਾਉਣੀ, ਉਹ ਚੁੰਡੀ ਵੀ ਸੁੱਕ ਗਈ ਨਾਲ।
ਚੁੰਡੀ ਵੀ ਨਾਲੇ ਸੁੱਕ ਗਈ।
ਲੈ।
ਇੱਧਰ ਲਾਈਨ ਪੂਰੀ ਹੋ ਗਈ।
ਆ ਕੀ ਬੇਸ਼ਰਮ ਜਿਹਾ ਕਰੀ ਜਾਂਦਾ, ਲੈ ਲੈ।
ਸੰਡੇ ਮੰਡੇ ਆ ਇਹਦੇ।
Sunday, Monday, Tuesday, Wednesday, Friday, Thursday, Saturday. ਇਹ ਕੱਛਿਆਂ ਵਿੱਚ ਬਹੁਤ ਤਕੜੇ ਤਕੜੇ ਇਤਿਹਾਸ ਆ, ਜਿਹੜੇ ਮੈਂ ਆਪਣੇ ਨਿਆਣਿਆਂ ਨੂੰ ਵੀ ਦੱਸਣੇ ਆ, ਮੈਂ ਜੋ ਵੀ ਪੜਦੇ ਨਾ ਕੰਨਾਂ 'ਚ।
ਦੱਸਣਾ ਕਿ ਬੁੜੇ ਨੂੰ ਕੁੱਤੇ ਕਿੱਥੇ ਕਿੱਥੇ ਪੈਂਦੇ ਹੁੰਦੇ ਜਦੋਂ ਜਾਂਦਾ ਹੁੰਦਾ ਸੀ, ਆਹ ਕੱਛਾ ਉੱਥੇ ਪੱਟ ਆਈ, ਆਹ ਉੱਥੇ ਪੱਟ ਆਈ।
ਚਪੇੜਾਂ ਬਹੁਤ ਵੱਟ ਵੱਟ ਪੈਣੀਆਂ ਤੇਰੇ ਕੋਲ ਮੇਰੇ ਕੋਲ।
ਮਨੀ ਤਾਂ ਗੋਪੀ ਨਵੀਆਂ ਚੁੰਡੀਆਂ ਚੱਕ ਲਿਆਇਆ, ਇਹਨਾਂ ਦੀ ਲੋੜ ਆ ਮੈਨੂੰ।
ਤੈਨੂੰ ਕੱਛਿਆਂ ਦੀ ਲੋੜ ਨਹੀਂ ਮੇਰਿਆਂ ਦੀ?
ਮੈਨੂੰ ਇਹਨਾਂ ਦੇ ਕੀ ਗੰਦ ਦੀ ਲੋੜ ਆ?
ਕਿਤੇ ਕਿਤੇ ਮੈਨੂੰ ਲੱਗਦਾ ਗੋਪੀ ਪਾਉਂਦਾ ਹੋਣਾ ਜਦੋਂ ਲੱਭਦਾ ਨਹੀਂ ਹੋਣਾ ਨਵਿਆਂ ਚੋਂ।
ਉਹ ਕਦੇ ਨਹਾਉਣ ਲੱਗੇ ਪੈ ਜਾਂਦਾ ਆ।
ਹਾਏ ਆ।
ਆ ਚੁੰਡੀ ਵੀ ਚੀਕਾਂ ਹੀ ਮਾਰ ਗਈ ਆ। ਕਹਿੰਦੀ ਬਲਿਹਾਰੇ ਆਵਾਂ ਹੱਥ ਹੀ ਕਹਿੰਦੀ।
ਆਉਂਦੇ।
ਆਹ ਦੇਖ ਲੈ।
ਚੁੰਡੀਆਂ
ਕਹਿੰਦੀ ਸਾਲੇ ਹੱਥ ਹੀ ਜੋੜ ਤੇ ਕਹਿੰਦੀ।
ਚੁੰਡੀਆਂ ਇਹ ਭਰਦੀਆਂ ਆ।
ਉਹ ਤਾਂ ਸੋਹਣੇ ਲੱਗਦੇ ਮਨੀ ਤੂੰ।
ਆਹ ਕੱਛਾ ਇਹਦਾ ਉਦੋਂ ਜਦੋਂ ਇਹ ਖੇਡਣ ਜਾਂਦਾ ਹੁੰਦਾ ਸੀ, ਮਿਹਨਤ ਵੇਲੇ ਪਾਉਂਦਾ ਹੁੰਦਾ ਸੀ। ਓਏ, ਉਹ ਦੇਖੀ ਗੋਪੀ ਖਿੱਚ ਹੋ ਗਏ ਓਏ। ਓਏ ਨਾ ਰਹਿਣਾ ਕੱਖ ਨਹੀਂ, ਏਦਾਂ ਨਾ ਖਿੱਚ ਇਹਨਾਂ ਨੂੰ।
ਚੱਲ ਰਹਿਣ ਦੇ।
ਆਹੋ।
ਐਵੇਂ ਬਹੁਤਾ ਖਰਾ ਨਹੀਂ ਬਣਨਾ।
ਇਹ ਤਾਂ ਲੀਰਾ ਕੰਮ ਵੀ ਨਹੀਂ ਆਉਣੀ ਆ।
ਆਹ ਤਾਂ ਲਕੋਸਟਾ ਦਾ ਓਏ।
ਕਦੇ ਦਾ ਉੱਪਰ ਰੱਖਿਆ।
ਆਹ ਤਾਂ ਲਕੋਸਟਾ ਦਾ ਹੈ। ਆ ਗੋਪੀ, ਹਰੇ ਕੱਛੇ ਨੇ ਵੀ ਤੇਰਾ ਬਹੁਤ ਸਾਥ ਦਿੱਤਾ ਗੋਪੀ।
ਵੇ ਆਹ ਕੱਛੇ ਨੇ ਬਹੁਤ।
ਆਹ ਹਰੇ ਨੇ ਆ, ਹਾਂ।
ਹਾਏ ਮਨੀ, ਕਿੰਨੇ ਭੈੜੇ ਲੱਗਦੇ।
ਦੂਜੇ ਪਾਸੇ ਤਾਰ ਦੂਜੀ ਪਾ ਲਾ ਅੰਮਾ, ਜਿਹੜੇ ਹੁਣ ਜਿਹੜੇ ਹੋਰ ਨਵੇਂ ਕੱਛੇ ਇੱਧਰ ਲੱਗਣੇ ਇਹਦੇ, ਹਨਾ?
ਉਹ ਤਾਰ ਉੱਧਰ ਪਊਗੀ। ਆਹ ਕੱਛਾ, ਆਹ ਮੈਂ ਨਾ ਰਖਾਉਂਦਾ ਕੱਛਾ ਵੀ ਜਿੰਨਾ ਆਹ ਕੱਛਾ ਨਾ ਚੱਲ ਗਿਆ, ਇੰਨੀ ਕਿਸੇ ਦੀ ਸਰਕਾਰ ਨਹੀਂ ਚੱਲੀ ਹੋਣੀ ਜਿੰਨਾ ਇਹ ਕੱਛਾ ਚੱਲਿਆ। ਠੀਕ ਆ, ਉਹ ਵੀ 25 ਸਾਲੀਂ ਬਦਲ ਜਾਂਦੀ। ਇਹ ਵਿਚਾਰਾ ਭੈਣ ਚੋ ਪਹਿਲੀਆਂ 'ਚ ਕਦੇ ਚੀਕਾਂ ਮਾਰਦਾ ਸੀ, ਇੱਥੋਂ ਪਾੜ ਗਿਆ। ਵੀ ਗੋਪੀ ਟੇਲਰ ਜਵਾਬ ਦੇ ਗਿਆ, ਕਹਿੰਦਾ ਹੱਥ ਹੀ ਜੋੜੇ, ਕਹਿੰਦਾ ਏਦਾਂ ਦੇ ਬੰਦੇ ਦੇ ਬਲਿਹਾਰੇ ਜਾਵਾਂ। ਲਾਂਭਾ ਲਿਆਇਆ ਸੀ ਘਰੇ। ਜਿੱਦਣ ਮੇਰਾ ਇੱਕ ਅੱਧਾ ਕੱਛਾ ਹੀ ਡਿੱਗ ਪਿਆ, ਸਮਝ ਲੈ ਸਰਕਾਰ ਡਿੱਗ ਪਈ ਪਾਰਲੀਮੈਂਟ 'ਚ। ਇੰਨਾ ਮਹਾਰਾਜ, ਕੱਛੇ ਦਾ ਰੋਹਬ ਹੋਣਾ ਚਾਹੀਦਾ। ਪਜਾਮਾ ਪਾੜ ਜਵੇ, ਕੱਛਾ ਹੀ ਇੱਜ਼ਤ ਬਚਾਉਂਦਾ। ਤੁਹਾਨੂੰ ਇਸ ਗੱਲ ਦਾ ਪਤਾ ਹੀ ਨਹੀਂ। ਆ ਹੁਣ ਚੁੰਡੀ, ਡੈਡੀ ਪਲਾਸ ਲਿਆ, ਪੇਚਕਸ ਲਿਆ ਮਾੜੀ ਜਿਹੀ, ਚੁੰਡੀ ਲੱਗਦੀ ਨਹੀਂ।
ਓ ਯਾਰ ਬਾਈ, ਮੈਂ ਕੋਈ ਟੁੱਟੀ ਚੁੰਡੀ ਦਾ ਵੀ ਕਿਤੇ ਕੰਮ ਲੈਣਾ ਪੈ جاندا ਆ۔ ਡੈਡੀ ਯਾਰ ਛੇਤੀ ਕਰ, ਪੇਚਕਸ ਜਾਂ ਪਲਾਸ ਲਿਆ, ਚੁੰਡੀ ਖੁੱਲਦੀ ਨਹੀਂ। ਤੇ ਯਾਰ ਕਿਤੇ ਟੁੱਟੀ ਚੁੰਡੀ ਵੀ ਕੰਮ ਆ ਜਾਂਦੀ ਐ।
ਹਾਂ, ਵਿਹਲੇ ਆ।
ਸਾਰੀ ਉਮਰ ਕੰਮੇ।
ਗੋਪੀ, ਆਹ ਤਾਂ ਨਾ ਕਿਸੇ ਦਿਨ ਚੱਕ ਕੇ ਲੂਹਣੇ ਆ ਅਸੀਂ।
ਮੈਂ ਕਿਹਾ ਜਦੋਂ ਜਦੋਂ ਹੀ ਕੰਮ ਹੋ ਜਾਣਾ ਉਤੋਂ ਹੀ। ਡੈਡੀ, ਮੈਂ ਤੈਨੂੰ ਇੰਨਾ ਦੱਸ ਦਿੱਤਾ, ਐਵੇਂ ਨਾ ਤੁਸੀਂ ਭਰੇ ਭਾ ਰੋਟੀ ਪਾਣੀ ਖਾਂਦੇ ਆ ਤਾਂ ਖਾਈ ਚੱਲੋ। ਏ ਚੱਕ ਲੈ, ਆ ਯੋਰਡਨ ਦਾ, ਯੋਰਡਨ ਸੰਧੂ ਵੀ ਆਪਾਂ ਨੂੰ ਪੁੱਛਦਾ ਹੁੰਦਾ ਕਿ ਆ ਭਾਜੀ ਇਹ ਕੱਛੇ ਤੁਸੀਂ ਕਿੱਥੋਂ ਲਿਆਂਦੇ ਆ? ਦੇਖ, ਉਹ ਸਾਨੂੰ ਰੁੱਸੀ ਨੂੰ ਮਨਾਉਣ ਜੋਗਾ ਟਾਈਮ ਨਹੀਂ, ਬੱਤੀ ਫਿਰਦੀ ਐ ਕਾਊ ਮਾਊ। ਓ ਯਾਰ, ਮੈਂ ਇੱਕ ਵਾਰੀ ਇਹਨੂੰ ਵਾਸ਼ਿੰਗ ਮਸ਼ੀਨ ਚ ਪਾ ਕੇ ਸਾਰਿਆਂ ਨੂੰ ਧੋ ਹੀ ਨਾ ਦਈਏ।
ਮੇਰੀ ਮਸ਼ੀਨ ਦੇ ਵਿੱਚ ਤੂੰ ਟੱਚ ਕਰਕੇ ਦਿਖਾ ਲੈ ਨਾ ਕੱਛੇ ਨੂੰ ਲਿਜਾ ਕੇ।
ਹਾਂ, ਬਹੁਤ ਪਿੱਛਿਓਂ ਲੈ ਕੇ ਆਈ ਆ ਨਾ ਮਸ਼ੀਨ। ਕਿੱਥੋਂ ਲੈ ਕੇ ਆਈ ਪਿੱਛਿਓਂ? ਸਾਰੀ ਉਹ ਇੱਕ ਪੇਟੀ ਦੇ ਕੇ ਸਾਰੀ ਉਮਰ ਤੇਰਾ ਟੱਬਰ ਸੁਣਾਉਂਦਾ ਰਿਹਾ ਕਿ ਅਸੀਂ ਭੈਣ ਚੋ ਉਹਨਾਂ ਨੂੰ ਦਿੱਤਾ ਸੀ ਦਾਜ। ਉਹੀ ਬੁੜ੍ਹਾ ਮੇਰਾ ਥੱਲੇ ਲੱਗ ਗਿਆ, ਇਹਨੂੰ ਕਿਹਾ ਵੀ ਸੀ ਨਾਲ ਲੈ।
ਤੂੰ ਤਾਂ ਕਹਿਣ ਆਇਆ ਸੀ।
ਆ ਕੱਛੇ ਦੀ ਕਦੋਂ ਵਾਰੀ ਆ ਤਾਰ ਤੇ?
ਉਹ ਆ ਹਲੇ ਕੱਛੇ, ਇਹ ਵੀ ਚੱਲਣੇ ਆ।
ਇਹ ਅਗਲੇ ਝੋਨੇ ਤੋਂ ਬਾਅਦ ਐਤਕੀਂ ਝੋਨਾ ਕੱਢੂਗਾ।
ਇਹ ਲੈ ਲੈ ਲੈ। ਸੀਜ਼ਨ ਕੱਢਣੇ ਆ ਚਾਰ ਪੰਜ, ਤੂੰ ਦੇਖੀ ਤੇ ਜਾਈਂ। ਸਾਰੀ ਉਮਰ ਕਿਤੇ ਇੱਕ ਪੇਟੀ ਦੇ ਦਿੱਤੀ, ਉਹੀ ਇਹਦੀ ਮਾਂ ਸੁਣਾਉਂਦੀ ਰਹਿ ਗਈ, ਅਸੀਂ ਦਾਜ ਦਿੱਤਾ, ਭਾਂਡੇ ਭਰ ਭਰ ਦਿੱਤਾ, ਸੱਸ ਮੇਰੀ ਨੇ ਛੱਡਿਆ ਕੱਖ ਨਹੀਂ, ਕਹਿੰਦੀ ਵਿੱਚ ਉਹਦੇ ਪੇਟੀ ਦੇ। ਇਹ ਗੱਲ ਹੋਈ ਸੀ, ਹੋਈ ਸੀ, ਇਹ ਕੰਨੀਂ ਸੁਣੀ। ਉਹਦਾ ਕੀ ਮਤਲਬ ਆ? ਜਿਹੜੀ ਗੱਲ ਹੋਈ ਆ ਕਰੋ, ਮੈਂ ਝੂਠ ਨਹੀਂ ਬੋਲਦਾ ਹੁੰਦਾ, ਨਾ ਮੈਨੂੰ ਬੋਲਣ ਦੀ ਆਦਤ ਆ। ਸੱਚ ਬੋਲ ਕੇ 2 ਮਿੰਟ ਅਗਲੇ ਦੇ ਗਿੱਟੇ ਗੋਡੇ ਲਾ ਦਈਦੇ, ਬਸ ਠੀਕ ਆ। ਤੇ ਹੁਣ ਤੂੰ ਕੀ ਦੇਖਦਾ, ਤੈਨੂੰ ਕਿਹੜੀ ਸਹੇਲੀ ਆ ਕੇ ਮਨਾਵੇ ਕਿ ਜਾਨ ਤੁਹਾਡੀ ਕਿੱਦਾਂ ਆਪਰੇਸ਼ਨ ਡੈਡੀ ਉਹਦਾ ਯਾਰ।
ਉਹ ਦੇਖਦਾ ਮੈਨੂੰ ਅੱਜ ਜਾਣ ਦਊਗੇ।
ਅੱਜ ਜਾਣ ਦਊਗੇ ਨਹੀਂ, ਅੱਜ ਜਾਨ ਆਈ ਉਹਦੀ ਸਾਲੀ ਘਰ 'ਚ ਗੰਗਾ ਵਹਿ ਕੇ। ਜਦੋਂ ਆ ਗਿਆ ਤੇ ਮੱਥੇ ਤੇ ਫੋਰਹੈਡ ਤੇ ਹੱਥ ਰੱਖ ਕੇ ਏਡੇ ਜ਼ੀਰੋ ਗਾਂਢੀ ਭਾਵੇਂ ਸਿਰ ਤੇ ਖੇਡਦਾ, ਉਹਦੇ ਆ ਕੇ ਕਿਸ ਕਰਕੇ ਕਹਿੰਦੀ, "ਜਾਨ ਤੁਸੀਂ ਕਿੱਦਾਂ ਹੋ?" ਮੈਂ ਕਿਹਾ, "ਮੰਮੀ ਘਰੇ ਹੈ ਨਹੀਂ, ਮੈਂ ਤਾਂ ਕੈਮਰੇ 'ਚ ਚੈੱਕ ਕਰ ਲਿਆ, ਮੰਮੀ ਆਈ ਸੀ ਇੱਧਰ ਹਵੇਲੀ ਵੱਲ।" ਡੈਡੀ ਨਾਲੇ ਏਦਾਂ, ਓਏ, ਜਦੋਂ ਇਹਨੂੰ ਹੋਸ਼ ਆਈ, ਜਦੋਂ ਹੋਸ਼ ਆਈ, ਪਤਾ ਕੀ ਕਰੇ, ਮੈਂ ਉਹਦਾ ਪੱਕਾ ਨਾਂ ਕੀ ਹੈ? ਉਹਦਾ ਨਾਂ ਪਤਾ ਹੀ ਨਹੀਂ ਜੀ। ਕੀ ਜਗੀਰ ਕੌਰ, ਕੀ ਹੈ, ਕੀ ਹੈ?
ਤਰਸੇਮ ਕੌਰ।
ਮੈਂ ਉਹ ਤਾਂ ਚੱਲ ਇਹਦੀ ਮੰਮੀ ਦਾ ਨਾਂ ਆ। ਤੇ ਕਰੇ ਮੈਂ ਉਹ ਮੈਨੂੰ ਕਹਿਣ ਵੀ ਸਾਰੇ ਬ੍ਰਿਟਿਸ਼ ਬੋਰਨ।
ਡਰਿਆ ਵੀ ਸੀ, ਡਰਿਆ ਵੀ ਕੋਈ?
ਲੈ, ਡਰਿਆ ਨਹੀਂ ਮੈਂ ਤੈਨੂੰ, ਕਹਿੰਦੇ ਬ੍ਰਿਟਿਸ਼ ਬੋਰਨ ਆ। ਮੈਂ ਕਿਹਾ ਬੋਰਨ ਨਹੀਂ ਹੈਗੇ, ਬੋਰਨਲੀ ਇਹਦੇ ਨਾਲ ਗੱਲ ਕਰ ਰਹੀ ਹੈ ਮੇਰੇ ਫਾਦਰ ਸਾਹਿਬ ਨਾਲ। ਉਹ ਨਰਸਾਂ ਮੇਰੇ ਮੂੰਹ ਵੱਲ ਦੇਖਣ। ਡੈਡੀ, ਉਹ ਕੌਣ ਸੀ ਜਿਹੜੀ ਖਬਰ ਲੈਣ ਆਈ ਸੀ ਹਸਪੀਟਲ ਤੇਰੀ?
ਐਵੇਂ ਨਾ ਸਾਲਾ ਬੁੜੀ ਪਿੱਛੇ ਬੈਠੀ ਆ, ਤੀਜਾ ਆਪਰੇਸ਼ਨ ਕਰਾਉਣਾ ਪੈ ਜਾਣਾ ਉਹਨੂੰ।
ਹੋਰ ਨਾ ਡੈਡੀ, ਤੀਜਾ ਆਪਰੇਸ਼ਨ ਕਰਾਉਣਾ ਪੈ ਜਾਏ, ਸਿਰ 'ਚ ਟਾਂਕੇ।
ਉਹ ਕੋਲ ਕਹੀ ਪਈ ਆ, ਡੈਡੀ ਦੇ ਸਿੱਧੇ ਸਿਰ 'ਚ ਮਾਰਨੀ ਆ, ਮੇਰੇ ਟਾਂਕੇ ਦੇ ਲਾ, ਆਪਾਂ ਲਵਾਉਣੇ ਪੈਣੇ, ਅੱਗੇ ਲਾ ਤਾ।
ਕੀ ਆ, ਸਮਝੌਤਾ ਵੀ ਇਹੀ ਕਰਾਉਣਾ, ਹੁਣ ਤਾਂ ਤੂੰ ਕਹਿ ਵੀ ਨਹੀਂ ਸਕਦੀ ਮੈਂ ਚੱਲੀ ਪੇਕਿਆਂ ਨੂੰ।
ਪੰਚ ਗੋਪੀ ਆ।
ਨਾ ਤਾਂ ਪੰਚ ਮੈਂ।
ਕਾਹਦਾ ਪੰਚ ਆ?
ਤੈਨੂੰ ਉੱਥੇ ਕੌਣ ਪੁੱਛਦਾ?
ਪਾਸਪੋਰਟ ਦੀਆਂ ਇੰਟਰਵਿਊ ਹੀ ਕਰਦਾ।
ਤੂੰ ਭੁੱਲ ਜਾ, ਪੇਕੇ ਹੁੰਦੇ ਮਾਵਾਂ ਨਾਲ। ਜੋ ਮਰਜ਼ੀ ਆ, ਮਾਪੇ ਨਾਲ ਹੀ ਆ, ਜਿੱਦਣ ਬਸ ਉਦਣ ਗਈ ਆਈ ਗੱਲ, ਖਤਮ ਕਹਾਣੀ ਨਾਨਕਿਆਂ ਦੀ, ਫਿਨਿਸ਼।
ਨਹੀਂ, ਹੱਲੇ ਤਾਂ ਬੰਸ਼ ਹੈ ਇਹਨਾਂ ਦਾ।
ਉਹ ਬੰਸ਼ ਬੰਸ਼ ਹੀ ਨਾਂ ਹੀ ਆ, ਉਦੂੰ ਗਾਂਹ ਬੰਸ਼ ਹੈ ਨਹੀਂ, ਉਹ ਨਾਂ ਹੀ ਆ, ਕੱਲਾ ਰਹਿ ਗਿਆ ਵੰਸ਼। ਉਹਦਾ ਨਾਂ ਹੀ ਵੰਸ਼ ਰੱਖ ਲੈਂਦੇ, ਤੁਹਾਨੂੰ ਕੀ ਲੋੜ ਸੀ ਬੱਲਬਾ ਰੱਖਣ ਦੀ?
ਲੈ।
ਜਿੱਦਾਂ ਦੀ ਉਹ ਜੈਂਟਸ ਆ, ਉਹਦਾ ਹੈਂ?
ਉਹ ਮੋਮ ਦਾ ਆ। ਉਹ ਮੋਮ ਦਾ ਆ।
ਮੂੰਗਰਾ ਉਤਰਿਆ ਉਹਦੀ ਅੱਖਾਂ 'ਚ।
ਕਿਉਂ ਭੌਂਕੀ ਜਾਂਦੇ ਆ ਦੋਵੇਂ?
ਉਹ ਸੱਚ ਯਾਰ, ਹੁਣ ਉਹ ਵੀ ਐਡਮਿਟ ਕਰਾਉਣਾ ਪੈਣਾ ਆ, ਉਹਦਾ ਵੀ ਆਪਰੇਸ਼ਨ ਪ੍ਰੂਸ਼ਨ ਕਰਾਉਣਾ ਪੈਣਾ ਹੈ ਨਾ।
ਭੌਂਕੀ ਜਾਂਦੇ ਆ ਕੁੱਤੇ ਤਰ੍ਹਾਂ।
ਉਹ ਵੀ ਗੱਡੀ ਜੀ ਲਈ ਫਿਰਦਾ।
ਆ ਯਾਰ, ਮੈਂ ਇੱਕ ਤਾਂ ਭੈਣ ਚੋ, ਮੈਂ ਸੱਚੀ ਦੱਸਾਂ, ਤਾਂ ਦਾ ਜਿਹੜਾ
ਭਰਾਵਾ, ਮੈਂ ਕੀਆ?
ਬਈ ਮੈਂ ਕਿਹਾ ਸ਼ਾਇਦ ਹੋਵੇ।
ਐਵੇਂ।
ਠੀਕ ਹੈ, ਸਟਾਰਟ। ਸਤਿ ਸ਼੍ਰੀ ਅਕਾਲ ਮੈਮ। ਮੈਮ, ਆ ਮੇਰਾ ਮਤਲਬ my child, my product, please ਇਹਨੂੰ ਸਾਂਭਣ ਦਾ ਦੱਸ ਦਿਓ ਕਿੱਦਾਂ ਕਿੱਦਾਂ ਸਾਂਭੀਦਾ। ਜਿਹੜੀ ਮੇਰੀ ਵਾਈਫ ਆ, ਉਹ busy in scrolling mobile phone. Yes, please ਇਹਨੂੰ ਦੱਸਿਓ ਇਹਦੀ ਡਾਇਪਰ ਡੂਪਰ ਕਿੱਦਾਂ ਚੇਂਜਿੰਗ
ਹਾਂਜੀ, ਮੈਂ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ ਕਿ ਤੁਹਾਨੂੰ ਬੱਚੇ ਨੂੰ ਫੀਡ ਕਰਨਾ ਆਉਣਾ ਚਾਹੀਦਾ। ਤੁਸੀਂ ਆਪਣੇ ਬੱਚੇ ਨੂੰ ਆਪਣੀ ਗੋਦ
ਪੰਜਾਬੀ ਦੱਸੋ, ਫੀਡ ਕੀ ਹੁੰਦਾ?
ਉਹਨੂੰ ਮਿਲਕ ਕਿੱਦਾਂ ਪਿਲਾਉਣਾ ਹੈ, ਉਹਨੂੰ ਕਿਹੜੀ ਕਿਹੜੀ ਫੀਡ ਦੇ ਸਕਦੇ।
ਇੱਥੇ ਰੱਖ ਲਈ ਜੀ?
ਨਹੀਂ, ਤੁਸੀਂ ਇਹਨੂੰ ਆਪਣੀ ਲੈਪ 'ਚ ਲੈ ਕੇ ਬੈਠੋ, ਆਪਣੀ ਗੋਦ 'ਚ ਲੈ ਕੇ ਬੈਠੋ।
ਆ ਏਦਾਂ ਲੈਪ 'ਚ, ਮੈਂ ਕਿਹਾ ਮੈਂ ਸਾਰਾ ਸਾਰਾ ਟੱਬਰ ਦਾ
ਉਹ ਸੈਰ ਭਾਜੀ ਥੱਲੇ।
ਦੱਸੋ ਜੀ।
ਜਦੋਂ ਤੁਸੀਂ ਉਹਨੂੰ ਹੈਂਡਲ ਕਰਨਾ, ਤੁਸੀਂ ਬਹੁਤ ਕੇਅਰਫੁਲੀ ਕਰਨਾ, ਉਹਦੀ ਨੈਕ ਨੂੰ ਤੇ ਉਹਦੀ ਬੈਕ ਨੂੰ ਸਪੋਰਟ ਕਰਕੇ ਹੀ ਬੇਬੀ ਨੂੰ ਤੁਸੀਂ ਹੋਲਡ ਕਰਨਾ। ਠੀਕ ਹੈ? ਉਹਦੇ ਨਾਲ ਬੇਬੀ ਜਿਹੜਾ ਹੈ ਉਹ ਪ੍ਰੋਟੈਕਟ ਰਹੂਗਾ।
ਅੱਛਾ ਜੀ।
Then ਅਗਰ ਤੁਸੀਂ ਉਹਨੂੰ ਫੀਡਿੰਗ ਕਰਦੇ ਆ, ਜਿਹੜਾ ਅੰਡਰ 6 ਮੰਥ ਬੇਬੀ ਹੁੰਦਾ, ਉਹਨੂੰ ਅਸੀਂ ਆਰਟੀਫੀਸ਼ੀਅਲ ਫੀਡਿੰਗ ਹੀ ਦਿੰਦੇ ਆ, ਉਹਨੂੰ ਸੋਲਿਡ ਫੂਡ ਅਸੀਂ ਨਹੀਂ ਦਿੰਦੇ ਹੈਗੇ, ਠੀਕ ਆ? ਕਿਉਂਕਿ ਉਹ ਲਈ ਡਾਈਜੈਸਟ ਕਰਨਾ ਔਖਾ।
ਆ ਜਾ ਯਾਰ, ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਲੈ ਮੈਨੂੰ ਫੜਾ, ਇੱਥੇ ਫੜਾ ਦੇ। ਨੇੜੇ ਨਹੀਂ। ਤੇ ਬਸ ਹੁਣ ਤੁਸੀਂ ਦੱਸ ਦਿਓ ਕਿ ਇੱਦਾਂ ਇੱਦਾਂ ਕਰਦੇ ਸਿਸਟਮ ਜੋ।
ਉਹ ਨਹੀਂ ਨਹੀਂ ਗੋਪੀ, ਇਦਾਂ ਦੱਸੋ ਨਾ ਕਿ ਮੈਨੂੰ ਸਿਖਾਓ ਮੈਡਮ, ਇਹ ਕਿੱਦਾਂ ਸਾਂਭਣਾ, ਫੇਰ ਮੈਡਮ ਉਦੋਂ ਬਾਅਦ ਦੱਸਣਗੇ।
ਚਲੋ ਜੀ, ਕਰੀ, ਕਰੀ, ਕਰੀ। ਸਟਾਰਟ।
ਜਾਂ ਫਿਰ ਤੁਸੀਂ ਇੱਥੇ ਕੰਟੀਨਿਊ ਕਰ ਲਿਓ, ਕਿਉਂਕਿ ਮੈਂ ਫੀਡਿੰਗ ਦਾ ਕਨਸੈਪਟ ਰੱਖਿਆ ਹੈ ਇੱਥੇ, ਜਿਹੜਾ ਪ੍ਰੈਕਟੀਕਲ ਰੱਖਿਆ ਹੈ।
ਤੁਸੀਂ ਕਹੀਓ ਕਿ ਰੋਈ ਜਾਂਦਾ, ਮੈਨੂੰ ਸਮਝਾਓ ਇਹਨੂੰ ਕਿੱਦਾਂ ਚੁੱਪ ਕਰਵਾ ਸਕਦੇ।
ਕਿੱਦਾਂ,
Okay, okay.
ਕਰ ਦੋ ਵੀ।
ਓਕੇ।
ਸਟਾਰਟ।
ਤੇ ਮੈਂ, ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰੋਡਕਟ ਮਾੜਾ ਜਿਹਾ, ਮਤਲਬ ਮੇਰਾ ਪ੍ਰੋਡਕਟ, ਇਹਨੂੰ ਮਾੜਾ ਜਿਹਾ ਤੁਸੀਂ ਸਾਂਭ ਦੂੰਗੇ, ਕਿੱਦਾਂ ਇਹ ਸਾਂਭੀਦਾ ਹੈ? ਤੁਸੀਂ ਇਹ ਕਰੇ, ਲੈ, ਹੱਦ ਆ, ਇਹਨੂੰ ਮੈਂ ਹੀ ਸਾਂਭੀ ਆ, ਮੈਂ ਤੂੰ ਸਾਂਭ, ਇਹ ਉਹ ਫਲਾਨਾ ਢਿਮਕਾ, ਜੋ ਵੀ ਇਦਾਂ ਦਾ ਕਰਨਾ ਹੈ ਨਾ। ਮੈਂ ਕਿਹੜਾ ਕੱਲੀ ਨੇ ਜੰਮਿਆ, ਠੀਕ ਨਹੀਂ? ਫੇਰ ਕਹਿਣਾ ਮੇਰਾ ਕਿਹੜਾ ਪ੍ਰੋਡਕਟ ਹੈ, ਇਹ ਕੱਲੇ ਦਾ ਹੀ ਹੈ, ਯਾਨੀ ਮਤਲਬ। ਫੇਰ ਤੁਸੀਂ ਇਹ ਕਹਿਣਾ, ਤੁਹਾਡੇ ਹੀ ਯਾਰ ਦੋਸਤ ਨੇ, ਫੇਰ ਤੁਸੀਂ ਕਹਿਣਾ,
ਮੈਡਮ ਐਦਾਂ ਨਹੀਂ ਯਾਰ, ਮਾੜਾ ਜਿਹਾ ਕਹੋ ਯਾਰ, ਸਾਇਲੈਂਸ ਹਨਾ।
ਇਹ ਕਹਿਣਾ ਆ, ਤੁਹਾਡੇ ਯਾਰ ਦੋਸਤ ਨੇ, ਪਤਾ ਨਹੀਂ ਕਿਹੜਾ ਕੋਰਸ ਭਾਜੀ ਕਹਿੰਦੇ ਆ, ਨੈਨੀ ਦਾ ਕੋਰਸ ਆ।
ਨਹੀਂ, ਗੂਗੀ, ਗੂਗੀ, ਮੂਗੀ।
ਉਹ ਤੁਸੀਂ ਕਹਿਣਾ ਹੈ, ਠੀਕ ਹੈ, ਤੁਹਾਡੇ ਯਾਰ ਦੋਸਤ ਨੇ ਨੈਨੀ ਦਾ ਕੋਰਸ ਖੋਲ੍ਹਿਆ। ਐਦਾਂ ਨਹੀਂ ਕਿ ਐਦਾਂ ਹੁੰਦਾ ਹੈ, ਇਹ ਸ਼ਹਿਰੀਆਂ ਨੂੰ ਜਿੱਦਾਂ ਮਤਲਬ ਆਪਾਂ ਸਮਝਾਇਆ, ਐਦਾਂ ਨਹੀਂ। ਐਦਾਂ ਕਰਨਾ ਜਿੱਦਾਂ ਪਿੰਡਾਂ ਵਾਲੀਆਂ ਬੀਬੀਆਂ ਕਰਦੀਆਂ। ਹਾਂ, ਤਾਂ ਇਹਨੂੰ ਮੈਂ ਹੀ ਕੱਲੀ ਸਾਂਭੀ ਆ, ਤੇਰੀ ਕੀ ਰਿਸਪੌਂਸਿਬਿਲਿਟੀ ਆ? ਆਓ ਵੇ, ਠੀਕ ਨਹੀਂ, ਮੈਂ ਕਿਹੜਾ ਕੱਲੀ ਨੇ ਜੰਮਿਆ? ਤੂੰ ਕਹ ਆਪਣੇ ਉਹ ਯਾਰ ਦੋਸਤ ਦੇ ਲੈ ਜਾ ਐਲੀਵੇਸ਼ਨ ਵਾਲਿਆਂ ਦੇ, ਉਹਨਾਂ ਨੇ ਨਵਾਂ ਹੀ ਉਹ ਕੀ ਖੋਲ੍ਹਿਆ।
ਕੀ?
ਨਹੀਂ, ਨਹੀਂ ਦਾ।
ਉਹ ਨਹੀਂ, ਨਹੀਂ, ਉਹ ਨਹੀਂ ਹੁੰਦੀ ਇਦਾਂ।
ਉਹ ਨਹੀਂ, ਉਹ ਨਹੀਂ ਹੁੰਦਾ ਯਾਰ, ਉਹ ਬਿਊਟੀ ਪਾਰਲਰ ਹੁੰਦਾ ਵੀਰੇ।
ਹਾਂ, ਬਸ ਇਹ ਤੁਸੀਂ ਕਰਨਾ, ਇਹ ਨਹੀਂ ਕਰਨਾ ਇਹ ਹੁਣ ਮੈਂ ਹੀ ਸਮਝ ਮੈਂ ਕਿਸ ਵਿੱਚ ਮੈਂ ਹੀ ਕਰੀ ਮੈਂ, ਉਹ ਹੁੰਦੀ ਆ ਕੰਮ ਨਕਲੀ। I don't understand because it is so funny. ਤੁਸੀਂ ਇਦਾਂ ਨਹੀਂ ਕਰਨਾ, ਠੀਕ ਹੈ? ਮੈਂ ਹੀ ਕਰੀ ਜਾਵਾਂ ਜਾਂ ਤਾਂ ਕੁੜੀ ਵਾਲਾ ਰੋਲ ਮੈਨੂੰ ਮਿਲਿਆ ਹੁੰਦਾ, ਮੈਂ ਹੁਣ ਭਰ ਕੇ ਨਾ ਰੱਖ ਦਿੰਦਾ, ਠੀਕ ਹੈ? ਇਦਾਂ
ਕੁੜੀ ਵਾਲਾ ਤੈਨੂੰ ਨਾ ਦੇ ਦੇਵਾਂ ਮੈਂ ਨਾ ਵਾ।
ਤੂੰ ਆ ਜਾ।
ਨਹੀਂ, ਏਦਾਂ ਇੰਟਰਸਟ ਜਿਹਾ ਨਹੀਂ ਰਹਿਣਾ ਨਾ ਵੀਡੀਓ ਦਾ।
ਠੀਕ ਹੈ ਜੀ, ਇਦਾਂ ਕਰਨੀ, ਇਦਾਂ ਨਹੀਂ ਆ, ਇਹ ਸੂਦਾ ਹੀ ਤੁਹਾਡਾ ਮਤਲਬ ਉਹ ਲੱਗ ਰਿਹਾ। ਤੁਸੀਂ ਮਤਲਬ ਕਰਨਾ ਹੈ ਕਿ ਏਦਾਂ, ਲੈ ਆ ਦਾ ਮੈਂ ਹੀ ਕਰੀ ਜਾਵਾਂ, ਨਾਲੇ ਮੈਂ ਆਹ ਕਰਾਂ, ਮੈਂ ਉਹ ਕਰਾਂ, ਨਾਲੇ ਗੋਹੇ ਕੂੜੇ ਦਾ ਕਰਾਂ ਨਾ, ਠੀਕ ਨਹੀਂ? ਇਹ ਕਰਨਾ ਤੁਸੀਂ, ਇਦਾਂ ਕਰਨਾ। ਇੱਕ ਵਾਰ ਤੁਸੀਂ ਕੱਢ ਕੇ ਦਵੋ ਆਪਣਾ ਪ੍ਰੋਫੈਸ਼ਨਲ।
ਸਹੀ ਸਹੀ ਆ ਫੋਨ।
ਮੈਂ ਕਿਹਾ ਗੋਪੀ, ਜੇ ਤੂੰ ਆਵੇਂ ਹੀ ਇੱਧਰੋਂ।
ਪਹਿਲਾਂ ਫੋਨ ਯੂਜ਼ ਕਰੀ ਚੱਲੇ।
ਇਧਰੋਂ ਆ ਜਾਵਾਂਗੇ।
ਹਨਾ, ਇੱਧਰੋਂ ਸਾਰਾ ਫੇਸ ਆਉਂਦਾ, ਫਿਰ ਕੱਟਣ ਦੀ ਵੀ ਨੀ ਲੋੜ। ਗੋਪੀ ਇੱਧਰੋਂ ਆਇਆ, ਆਪਾਂ ਇੱਧਰ ਕੱਢ ਜਾਂਦੇ ਆ। ਆ ਲਾ ਦੋ।
ਬੰਨ ਲਓ ਇਦਾਂ ਇੱਥੇ ਤੇ ਇਦਾਂ ਕਰਕੇ।
ਆ ਲਾ ਦੇ, ਆ ਲਾ ਦੇ।
ਮੈਂ ਕਹਿੰਦਾ ਇੱਧਰੋਂ ਵੀ ਰੱਖ ਲਓ, ਭਾਵੇਂ ਇੱਧਰੋਂ ਇੱਦਾਂ ਇੱਧਰ ਐ ਘੁੰਮ ਲੈਣਾ।
ਮਾੜਾ ਜਿਹਾ ਲਾ ਲਓ।
ਆ ਲਾ ਦਵਾਂ?
ਇੱਧਰੋਂ ਰੱਖ ਲਓ।
ਭਾਈ ਆ ਲਾ, ਹਾਂ।
ਠੀਕ ਹੈ। ਉਹ ਰਹਿਣ ਦੇ ਲੱਗਾ, ਥੱਲੇ ਵੀ ਉਹੀ ਲਿਖਿਆ ਆ, ਅਨਪੜ੍ਹਤਾ ਜਾਂਦਾ। ਅਨਪੜ੍ਹਤਾ ਨੇ ਮਾਰ ਲਿਆ, ਥੱਲੇ ਵੀ ਉਹੀ ਲਿਖਿਆ ਸੀ। ਏਦਾਂ ਕਰਨਾ ਹੈ, ਠੀਕ ਹੈ? ਤੁਸੀਂ ਕੱਢੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ?
ਵਧੀਆ, ਵਧੀਆ।
ਕਾਇਮ ਹੋ?
ਵਧੀਆ, ਵਧੀਆ।
ਹੱਸਿਓ ਨਾ, ਮੈਂ ਆ ਪੱਖਾ ਬੰਦ ਕਰ ਦੋ ਮਾੜਾ ਜਿਹਾ।
ਦਿਓ ਭਾਈ, ਇੱਕ ਮਿੰਟ। ਇਹ ਕਰਿਓ ਹੁਣ ਤੁਸੀਂ ਕਰੋ।
ਗੱਲ ਓਕੇ ਹੋ ਗਈ ਰਿਪੋਰਟ ਸਾਰੀ।
ਆਪਣਾ ਕੰਮ ਕਾਰ ਕਰੋ।
ਹਾਂਜੀ ਸਰ।
ਬਸ ਕਰੀ ਚਲੋ।
ਠੀਕ ਚੱਲ ਰਿਹਾ ਸ਼ੂਟ?
ਕੈਮ ਕੈਮ।
ਨਹੀਂ, ਨਹੀਂ, ਕੋਈ ਨਹੀਂ, ਤੁਸੀਂ ਆਹੀ ਭਾਂਡੇ ਆਹੀ ਕਰੋ। ਆਪਾਂ ਸਿਰਫ ਉਹਦਾ ਇੱਕ ਡੰਮੀ ਲੈਣੀ ਆ। ਕਰੋ ਤੇ 1 2 3 ਸਟਾਰਟ।
ਕੀ ਗੱਲ, ਸਾਰਾ ਕੁਝ ਮੈਂ ਹੀ ਕਰਾਂ? ਘਰ ਦੇ ਕੰਮ, ਭਾਂਡੇ, ਗੋਹਾ ਕੂੜਾ, ਝਾੜੂ, ਸਾਰਾ ਕੁਝ ਹੀ ਮੈਂ ਕਰਾਂ? ਤੁਸੀਂ ਆਪਣੇ ਜਵਾਕ ਨੂੰ, ਆਪਣੀ ਜਿੰਸ ਨੂੰ ਸਾਂਭ ਨਹੀਂ ਸਕਦੇ?
ਅੱਛਾ, ਇਹ ਮੇਰੇ ਕੱਲੇ ਦਾ ਪ੍ਰੋਡਕਟ ਆ, ਹਨਾ? ਸਾਂਝਾ ਖਾਤਾ ਯਾਰ ਇਹ ਤਾਂ ਤੁਸੀਂ ਵੀ ਸਾਂਭਣਾ ਆ।
ਜੇ ਤੁਹਾਨੂੰ ਨਹੀਂ ਸਾਂਭ ਹੁੰਦਾ ਨਾ, ਤੁਸੀਂ ਆਪਣੇ ਦੋਸਤ ਦੇ ਜਾਓ ਜਿਨ੍ਹਾਂ ਨੇ ਆਫਿਸ ਓਪਨ ਕੀਤਾ ਹੈ ਨੈਣੀ ਦਾ, ਤੇ ਉੱਥੋਂ ਸਿੱਖੋ ਕਿੱਦਾਂ ਕਰਦੇ ਆ ਬੱਚਿਆਂ ਦੀ ਦੇਖਭਾਲ।
ਫਿਰ ਤੁਸੀਂ ਮੈਨੂੰ ਲੈ ਕੇ ਜਾਓ, ਤੁਸੀਂ ਮੈਨੂੰ ਪਹਿਲੇ ਲੈ ਕੇ ਜਾਓ।
ਇਹ ਜੰਮਣ ਤੋਂ ਪਹਿਲਾਂ ਪਲੈਨਿੰਗ ਕਰਦੇ।
ਨਹੀਂ, ਨਹੀਂ, ਵਿੱਚ ਮੁੰਡਿਆਂ ਦਾ ਕਹਿਣਾ ਸੀ ਕਿ ਉਹਦਾ ਮੁੰਡੇ ਕੁੜੀਆਂ ਨਹੀਂ ਕਰਦੇ।
ਤੂੰ ਇਹ ਤਾਂ ਇਹਨੇ ਕਹਿਣਾ ਹਲੇ।
ਨਹੀਂ, ਇੱਥੇ ਤਾਂ ਪੂਰੇ ਨਹੀਂ ਕਹੋਗੇ ਕਿ ਮੁੰਡੇ
ਹਾਂ, ਹਾਂ।
ਨਹੀਂ, ਉਹ ਮੁੰਡੇ ਥੋੜੀ ਕਰਦੇ।
ਉਹ ਮੈਂ ਕਹੂੰਗਾ।
ਆਹੋ।
ਉਹ ਤਾਂ ਇਹਨੇ ਕਹਿਣਾ।